Majithia case ਦੇ ਵਿੱਚ ਈਡੀ ਦੇ ਸਾਬਕਾ ਡਿਪਟੀ ਡਾਇਰੈਕਟਰ niranjan singh ਨੇ ਵਿਜੀਲੈਂਸ ਨੂੰ ਦਰਜ ਕਰਵਾਏ ਬਿਆਨ। ਬੋਲੇ, ਉਹੀ ਦੱਸਿਆ ਜੋ ਆਪਣੀ ਜਾਂਚ ਦੇ ਵਿੱਚ ਪਾਇਆ। ਭੋਲੇ ਤੇ ਬਿੱਟੂ ਔਲਖ ਦੀ ਸਟੇਟਮੈਂਟ ਦੇ ਵਿੱਚ ਸੀ ਮਜੀਠੀਆ ਦਾ ਨਾਂ। ਮਜੀਠੀਆ ਦੀ ਗ੍ਰਿਫਤਾਰੀ ਤੇ ਸੁਖਬੀਰ ਸਿੰਘ ਬਾਦਲ ਨੇ ਚੁੱਕੇ ਸਵਾਲ। ਬੋਲੇ, ਝੂਠੇ ਸਬੂਤਾਂ ਦੇ ਆਧਾਰ ਤੇ ਕੀਤੀ ਗ੍ਰਿਫਤਾਰੀ। ਮਜੀਠੀਆ ਜਾਂ ਉਸ ਦੀ ਕੰਪਨੀ ਦੇ ਖਾਤੇ ਦੇ ਵਿੱਚ ਬਾਹਰੋਂ ਪੈਸਾ ਆਉਣ ਵਾਲੇ ਦਾਅਵੇ ਨੂੰ ਸਾਬਤ ਕਰੇ ਵਿਜੀਲੈਂਸ। ਗੈਂਗਸਟਰ ਜੱਗੂ ਭਗਵਾਨਪੁਰੀਆ ਦੇ ਪਰਿਵਾਰ ਨੇ ਅੰਮ੍ਰਿਤਸਰ ਪਠਾਨਕੋਟ ਹਾਈਵੇ ਤੋਂ ਚੁੱਕਿਆ ਧਰਨਾ। ਪੁਲਿਸ ਨੇ ਪਰਿਵਾਰ ਨੂੰ 3 ਹਫ਼ਤਿਆਂ ਦੇ ਵਿੱਚ ਕਾਰਵਾਈ ਦਾ ਦਿੱਤਾ ਭਰੋਸਾ। ਸਰਪੰਚ ਸੁਸਾਈਡ ਕੇਸ ਦੇ ਵਿੱਚ ਆਪ ਵਿਧਾਇਕ ਫੌਜਾ ਸਿੰਘ ਸਰਾਰੀ ਤੇ ਪੀਏ ਨੂੰ ਕਲੀਨ ਚਿੱਟ। ਐਸਆਈਟੀ ਦੀ ਰਿਪੋਰਟ ਤੇ ਪੰਜਾਬ ਪੁਲਿਸ ਨੇ ਕੇਸ ਦੇ ਵਿੱਚੋਂ ਕੱਢਿਆ ਨਾਮ। ਪਿੰਡ ਤਰਿੱਡਾ ਦੇ ਹੀ 5 ਲੋਕਾਂ ਦੇ ਖਿਲਾਫ ਦਰਜ ਕੀਤਾ ਕੇਸ। ਸ਼੍ਰੋਮਣੀ ਅਕਾਲੀ ਦਲ ਦੀ ਨਵੀਂ ਕੋਰ ਕਮੇਟੀ ਦੀ 30 ਜੂਨ ਨੂੰ ਪਹਿਲੀ ਮੀਟਿੰਗ। ਚੰਡੀਗੜ੍ਹ ਦੇ ਵਿੱਚ ਪਾਰਟੀ ਦਫ਼ਤਰ 'ਚ ਦੁਪਹਿਰ 2 ਵਜੇ ਹੋਵੇਗੀ ਬੈਠਕ। ਮੌਜੂਦਾ ਰਾਜਨੀਤਿਕ ਮੁੱਦਿਆਂ ਤੇ ਹੋਵੇਗੀ ਚਰਚਾ। ਦਿਲਜੀਤ ਤੇ ਹਾਨੀਆ ਦਾ ਸਮਰਥਨ ਕਰਨ ਤੇ ਜਸਵੀਰ ਜੱਸੀ ਦੇ ਖਿਲਾਫ ਦਿੱਲੀ 'ਚ FIR ਦਰਜ। ਜੱਸੀ ਬੋਲੇ, ਪੰਜਾਬ ਦੀ ਹਮਾਇਤ ਕਰਨ ਤੇ ਇੱਕ ਛੱਡ ਕੇ ਚਾਹੇ ਹੋ ਜਾਣ 1000 FIR। Diljit ਦੇ ਹੱਕ ਦੇ ਵਿੱਚ ਆਏ ਬੀਜੇਪੀ ਆਗੂ ਆਰਪੀ ਸਿੰਘ ਤੋਂ ਬਾਅਦ ਹੌਬੀ ਧਾਲੀਵਾਲ ਨੇ ਵੀ ਦਿਲਜੀਤ ਦਾ ਕੀਤਾ ਸਮਰਥਨ। ਪੰਜਾਬੀ ਅਦਾਕਾਰ ਦੇਵ ਖਰੋੜ ਨੇ ਵੀ ਦਿਲਜੀਤ ਦੇ ਹੱਕ ਦੇ ਵਿੱਚ ਲਿਆ ਸਟੈਂਡ। ਸੀਐਮ ਭਗਵੰਤ ਮਾਨ ਨੂੰ ਮਿਲੇ ਸੰਜੀਵ ਅਰੋੜਾ, ਵਿਧਾਇਕ ਵਜੋਂ ਸਹੁੰ ਚੁੱਕਣ ਤੋਂ ਬਾਅਦ ਕੀਤੀ ਮੁਲਾਕਾਤ। ਦੋਵਾਂ ਵਿਚਾਲੇ ਕਈ ਅਹਿਮ ਮੁੱਦਿਆਂ ਤੇ ਹੋਈ ਚਰਚਾ। ਲਹਿਰਾ ਗਾਗਾ ਦੇ ਪਿੰਡ ਕੋਟੜਾ 'ਚ ਟੁੱਟੀ ਨਹਿਰ ਦਾ ਕੈਬਨਿਟ ਮੰਤਰੀ ਬਰਿੰਦਰ ਗੋਇਲ ਨੇ ਲਿਆ ਜਾਇਜ਼ਾ। ਨਹਿਰੀ ਵਿਭਾਗ ਦੇ ਅਧਿਕਾਰੀਆਂ ਨੂੰ ਪਾੜ ਭਰਨ ਦੇ ਦਿੱਤੇ ਹੁਕਮ। ਘੱਗਰ ਬ੍ਰਾਂਚ ਦੇ ਵਿੱਚ ਪਿਆ ਕਰੀਬ 20 ਫੁੱਟ ਦਾ ਪਾੜ। ਪ੍ਰਧਾਨ ਮੰਤਰੀ ਮੋਦੀ ਨੇ ਐਸਟ੍ਰੋਨੌਟ ਸ਼ੁਭਾਂਸ਼ੂ ਸ਼ੁਕਲਾ ਦੇ ਨਾਲ ਪੁਲਾੜ ਦੇ ਵਿੱਚ ਕੀਤੀ ਗੱਲ। ਇਤਿਹਾਸ ਰਚਣ ਦੇ ਲਈ ਦਿੱਤੀ ਵਧਾਈ, ਕਿਹਾ ਤੁਹਾਡੀ ਵਾਪਸੀ ਦਾ ਸਭ ਨੂੰ ਇੰਤਜ਼ਾਰ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News18 Punjab. ਮੈਂ ਹਾਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਸੱਤ ਵਾਲੀਆਂ ਖਬਰਾਂ ਦੇ ਵਿੱਚ ਸਵਾਗਤ ਹੈ। ਸਭ ਤੋਂ ਪਹਿਲਾਂ ਗੱਲ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਬਿਕਰਮ ਸਿੰਘ ਮਜੀਠੀਆ ਦੀ, ਜੋ ਕਿ ਵਿਜੀਲੈਂਸ remand ਤੇ ਨੇ। ਤਾਂ ਇਸ ਦੇ ਵਿਚਾਲੇ ਵਿਜੀਲੈਂਸ ਦੇ ਮੱਕੜ ਜਾਲ ਦੇ ਵਿੱਚ ਅਕਾਲੀ ਆਗੂ ਮਜੀਠੀਆ ਜੋ ਕਿ ਲਗਾਤਾਰ ਫਸਦੇ ਹੋਏ ਨਜ਼ਰ ਆ ਰਹੇ ਨੇ, ਮੁਸ਼ਕਲਾਂ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਮਜੀਠੀਆ ਤੇ ਸ਼ਿਕੰਜਾ ਹੋਰ ਵੀ ਟਾਈਟ ਕਰਨ ਦੇ ਲਈ ਹੁਣ ਵਿਜੀਲੈਂਸ ਦੇ ਸਾਬਕਾ ਅਫਸਰਾਂ ਤੋਂ ਵੀ ਕੇਸ ਦੀ ਡਿਟੇਲ ਲੈ ਰਹੀ ਹੈ, ਜਿਸ ਦੇ ਤਹਿਤ ਹੁਣ ਈਡੀ ਦੇ ਸਾਬਕਾ ਡਾਇਰੈਕਟਰ ਨੇ ਵਿਜੀਲੈਂਸ ਦੇ ਵਿੱਚ ਆਪਣੇ ਬਿਆਨ ਦਰਜ ਕਰਵਾਏ ਨੇ।
ਮਾਝੇ ਦੇ ਜਰਨੈਲ ਬਿਕਰਮ ਸਿੰਘ ਮਜੀਠੀਆ ਇੱਕ ਵਾਰ ਫਿਰ ਤੋਂ ਸਲਾਖਾਂ ਪਿੱਛੇ ਨੇ। ਵਿਜੀਲੈਂਸ ਨੇ ਮਜੀਠੀਆ ਨੂੰ remand ਤੇ ਲੈ ਕੇ ਪੁੱਛਗਿੱਛ ਸ਼ੁਰੂ ਕਰ ਦਿੱਤੀ ਹੈ। 25 ਜੂਨ ਨੂੰ ਹੋਈ ਗ੍ਰਿਫਤਾਰੀ ਤੋਂ ਬਾਅਦ ਲਗਾਤਾਰ ਮਜੀਠੀਆ ਤੇ ਸ਼ਿਕੰਜਾ ਕੱਸਿਆ ਜਾ ਰਿਹਾ ਹੈ। ਮਜੀਠੀਆ ਵਾਲੇ ਕੇਸ ਦੇ ਵਿੱਚ ਹੁਣ ਤੱਕ ਦੋ ਸਾਬਕਾ ਅਫਸਰਾਂ ਦੀ ਐਂਟਰੀ ਹੋ ਚੁੱਕੀ ਹੈ। ਮਜੀਠੀਆ ਤੇ ਦਰਜ ਕੇਸਾਂ ਦੀ ਜਾਂਚ ਕਰਨ ਵਾਲੇ ਅਫਸਰਾਂ ਤੋਂ ਕੇਸ ਦੀ ਡਿਟੇਲ ਲਈ ਜਾ ਰਹੀ ਹੈ ਤਾਂ ਜੋ ਕੋਰਟ ਦੇ ਵਿੱਚ ਕੋਈ ਦਾਅ ਪੇਚ ਢਿੱਲਾ ਨਾ ਪੈ ਸਕੇ। ਇਸੇ ਕੜੀ ਤਹਿਤ ਹੁਣ ਈਡੀ ਦੇ ਸਾਬਕਾ ਡਿਪਟੀ ਡਾਇਰੈਕਟਰ niranjan singh ਨੇ ਮੋਹਾਲੀ ਵਿਖੇ ਵਿਜੀਲੈਂਸ ਦਫ਼ਤਰ ਪਹੁੰਚ ਕੇ ਆਪਣੇ ਬਿਆਨ ਦਰਜ ਕਰਵਾਏ ਨੇ। ਮਜੀਠੀਆ ਖਿਲਾਫ ਡਰੱਗ ਕੇਸ ਦੀ ਜਾਂਚ ਕਰ ਚੁੱਕੇ niranjan singh ਨੇ ਵਿਜੀਲੈਂਸ ਦੇ ਨਾਲ ਡਿਟੇਲ ਸਾਂਝੀਆਂ ਕੀਤੀਆਂ ਨੇ। niranjan singh ਨੇ ਦਾਅਵਾ ਕੀਤਾ ਕਿ ਭੋਲੇ ਤੇ ਮਨਿੰਦਰ ਬਿੱਟੂ ਔਲਖ ਦੀ ਸਟੇਟਮੈਂਟ ਦੇ ਵਿੱਚ ਮਜੀਠੀਆ ਦਾ ਨਾਮ ਸੀ।
ਭੋਲੇ ਵਾਲੇ ਕੇਸ ਦੇ ਵਿੱਚ 17 ਕਨਵਿਕਸ਼ਨ ਹੋ ਚੁੱਕੀਆਂ, ਸਜ਼ਾ ਹੋ ਚੁੱਕੀ ਲੋਕਾਂ ਨੂੰ ਤੇ ਬਾਕੀ ਪੈਂਡਿੰਗ ਹੈ ਹਲੇ ਟਰਾਇਲ। ਤੇ ਉਹਦੇ ਸਿਲਸਿਲੇ ਵਿੱਚ ਇਹਨਾਂ ਰਿਕੁਐਸਟ ਕੀਤੀ ਸੀ ਵਿਜੀਲੈਂਸ ਬਿਊਰੋ ਨੇ ਕਿ ਜੀ ਸਾਨੂੰ ਥੋੜ੍ਹਾ ਜਿਹਾ ਡਿਟੇਲ ਦੱਸੋ, ਸਾਡੀ ਹੈਲਪ ਕਰੋ, ਤੇ ਉਹਦੇ ਵਾਸਤੇ ਮੈਂ ਆਇਆ ਸੀ। ਜਿਹੜਾ ਡਿਟੇਲ ਸੀਗਾ, ਜਿਹੜੇ ਮੁਲਜ਼ਮ ਸੀ ਇਹ ਭੋਲਾ ਪਲੱਸ ਹੋਰ ਜਿੰਨੇ ਮੁਲਜ਼ਮ ਸੀਗੇ, ਸਾਰਿਆਂ ਨੇ ਕੀ ਕੀ ਕਿਹਾ ਇਹਦੇ ਬਾਰੇ, ਉਹ ਸਾਰਾ ਡਿਟੇਲ ਦੱਸਿਆ ਗਿਆ ਇਹਨਾਂ ਨੂੰ।
ਇਸ ਦੇ ਨਾਲ ਹੀ niranjan singh ਨੇ ਇਹ ਵੀ ਕਿਹਾ ਕਿ 2021 ਦੇ ਵਿੱਚ ਜਦੋਂ ਚੰਨੀ ਸਰਕਾਰ ਨੇ ਮਜੀਠੀਆ ਦੇ ਖਿਲਾਫ ਕੇਸ ਦਰਜ ਕੀਤਾ ਸੀ ਤਾਂ ਇਹ ਕੇਸ ਉਹਨਾਂ ਦੀ ਰਿਪੋਰਟ ਦੇ ਆਧਾਰ ਤੇ ਸੀ।
ਐਸਟੀਐਫ ਪੰਜਾਬ ਨੇ ਮੇਰੀ ਸਟੇਟਸ ਰਿਪੋਰਟ ਐਗਜ਼ਾਮਿਨ ਕਰਕੇ ਤੇ ਉਹਦੇ ਵਿੱਚ ਆਪਣੀ ਰਿਕਮੈਂਡੇਸ਼ਨ ਲਾ ਕੇ ਜਾਂ ਆਪਣੀ ਆਬਜ਼ਰਵੇਸ਼ਨ ਲਾ ਕੇ ਫਿਰ ਹਾਈ ਕੋਰਟ ਨੂੰ ਦਿੱਤੀਆਂ। ਹਾਈ ਕੋਰਟ ਦਾ ਆਰਡਰ ਸੀ ਪੰਜਾਬ ਗਵਰਨਮੈਂਟ ਨੂੰ, ਉਸ ਟਾਈਮ ਦੀ ਪੰਜਾਬ ਗਵਰਨਮੈਂਟ ਨੂੰ ਕਿ ਐਕਸ਼ਨ ਲਓ ਜਿਨ੍ਹਾਂ ਜਿਨ੍ਹਾਂ ਦਾ ਨਾਂ ਆਇਆ ਹੈ। ਉਸ ਟਾਈਮ ਦੀ ਪੰਜਾਬ ਗਵਰਨਮੈਂਟ ਨੇ ਕੋਈ ਐਕਸ਼ਨ ਨਹੀਂ ਲਿਆ ਉਹਨਾਂ ਦੇ ਵਿੱਚ।
ਕਾਬਿਲੇ ਗੌਰ ਹੈ ਕਿ ਇਸ ਤੋਂ ਪਹਿਲਾਂ ਸ਼ੁੱਕਰਵਾਰ ਨੂੰ ਪੰਜਾਬ ਪੁਲਿਸ ਦੇ ਸਾਬਕਾ ਡੀਜੀਪੀ Siddhartha Chattopadhyay ਨੇ ਵਿਜੀਲੈਂਸ ਨੂੰ ਮਜੀਠੀਆ ਕੇਸ ਦੀ ਡਿਟੇਲ ਸੌਂਪੀ ਸੀ ਅਤੇ ਦਾਅਵਾ ਕੀਤਾ ਸੀ ਕਿ ਡਰੱਗ ਕੇਸ ਦੇ ਵਿੱਚ ਮਜੀਠੀਆ ਦੀ 100% ਇਨਵੋਲਵਮੈਂਟ ਸੀ। ਫਿਲਹਾਲ ਸਾਬਕਾ ਅਫਸਰਾਂ ਦੀ ਐਂਟਰੀ ਦੇ ਨਾਲ ਮਜੀਠੀਆ ਵਾਲਾ ਮਾਮਲਾ ਕੀ ਮੋੜ ਲਵੇਗਾ, ਇਸ ਤੇ ਸਭ ਦੀਆਂ ਨਜ਼ਰਾਂ ਬਣੀਆਂ ਹੋਈਆਂ ਨੇ। ਚੰਡੀਗੜ੍ਹ ਤੋਂ ਅੰਕਿਤ ਦੁਦਾਨੀ, News18।
ਤਾਂ ਉਧਰ Bikram Majithia ਦੀ ਗ੍ਰਿਫਤਾਰੀ ਤੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਬਿਆਨ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਹੈ ਕਿ ਝੂਠੇ ਸਬੂਤ, ਝੂਠੀ ਗ੍ਰਿਫਤਾਰੀ। ਮਜੀਠੀਆ ਦੇ ਖਿਲਾਫ 5 ਐਸਆਈਟੀ ਬਣਾਈਆਂ ਗਈਆਂ, ਮਜੀਠੀਆ ਦੇ ਖਿਲਾਫ ਚਲਾਨ ਪੇਸ਼ ਨਹੀਂ ਕਰ ਸਕੀਆਂ। ਹਾਈ ਕੋਰਟ ਤੋਂ ਮਜੀਠੀਆ ਨੂੰ ਜ਼ਮਾਨਤ ਮਿਲੀ। ਸੁਖਬੀਰ ਸਿੰਘ ਬਾਦਲ ਨੇ ਵਿਜੀਲੈਂਸ ਨੂੰ ਵੀ ਚੁਣੌਤੀ ਦਿੱਤੀ ਹੈ ਕਿ ਵਿਜੀਲੈਂਸ ਮਜੀਠੀਆ ਦੇ ਖਾਤੇ ਦੇ ਵਿੱਚ ਬਾਹਰੋਂ ਪੈਸੇ ਆਉਣ ਵਾਲੀ ਗੱਲ ਸਾਬਿਤ ਕਰੇ। ਮਜੀਠੀਆ ਦੀ ਆਵਾਜ਼ ਦਬਾਉਣ ਦੇ ਲਈ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਸੁਖਬੀਰ ਸਿੰਘ ਬਾਦਲ ਦੇ ਵੱਲੋਂ ਸਿੱਧੇ ਤੌਰ ਤੇ ਇਲਜ਼ਾਮ ਲਗਾਏ ਗਏ ਨੇ।
ਮੈਂ ਦੱਸੂਗਾ, ਮਗਰ ਬੌਖਲਾਹਟ ਵੇਖੋ। ਪਰ ਮੈਂ ਚੱਲਿਆ ਮੈਂ।
2007 ਚ ਬਿਕਰਮ ਮਿਨਿਸਟਰ ਬਣਿਆ, ਉਹਦੇ ਬਾਅਦ 2 ਸਾਲਾਂ ਦੇ ਅੰਦਰ, 3 ਸਾਲਾਂ ਦੇ ਅੰਦਰ 512 ਕਰੋੜ ਰੁਪਇਆ ਸਾਈਪਰਸ ਕੰਪਨੀ, ਕਿਤੋਂ ਕੰਪਨੀ ਤੇ ਕੈਸ਼ ਪਾ ਕੇ ਇਹਨੇ ਕੰਪਨੀ ਚ ਪਾਤਾ 5 2 3 ਸਾਲਾਂ 'ਚ। ਪਹਿਲੀ ਗੱਲ ਹੈ, ਬਿਕਰਮ 2007 ਤੋਂ ਇਕੱਲੇ 2 ਸਾਲ ਹੀ ਰਿਹਾ ਸੀ ਮਿਨਿਸਟਰ 9 ਤੱਕ, ਉਹਦੇ ਬਾਅਦ 3 ਸਾਲ ਹੈ ਨਹੀਂ ਸੀ।
ਮੈਂ ਚੈਲੰਜ ਕਰਦਾ ਤੁਹਾਡੇ ਰਾਹੀਂ, 2007 ਤੋਂ ਲੈ ਕੇ 2025 ਤੱਕ 1 ਰੁਪਿਆ ਫੋਰਨ ਦਾ ਦਿਖਾ ਦੇਣ ਉਸ ਕੰਪਨੀ ਵਿੱਚ ਆਇਆ ਤੇ ਅਸੀਂ ਆਨਸਰ ਬਣ। 1 ਰੁਪਿਆ, ਤੁਸੀਂ 141 ਗੱਲ ਕਰਦੇ ਹੋ, ਮੈਂ 1 ਰੁਪਏ ਦੀ ਗੱਲ ਕਰਦਾ। $1 ਆਏ ਹੋਏ, ਝੂਠ ਤੇ ਝੂਠ ਜਿੰਨਾ ਮਰਜ਼ੀ ਬੋਲੀ ਜਾਂਦੇ ਆ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਗੈਂਗਸਟਰ ਜੱਗੂ ਦੀ ਮਾਂ ਦੇ ਕਤਲ ਮਾਮਲੇ ਦੀ। ਜੱਗੂ ਦੇ ਪਰਿਵਾਰ ਦੀ ਪੁਲਿਸ ਦੇ ਨਾਲ ਸਹਿਮਤੀ ਬਣ ਗਈ ਹੈ। ਪੁਲਿਸ ਨੇ 3 ਹਫ਼ਤਿਆਂ ਦੇ ਵਿੱਚ ਕਾਰਵਾਈ ਦਾ ਭਰੋਸਾ ਦਿੱਤਾ ਹੈ। ਭਰੋਸਾ ਮਿਲਣ ਤੋਂ ਬਾਅਦ ਧਰਨਾ ਚੁੱਕ ਲਿਆ ਗਿਆ। ਪਰਿਵਾਰ ਨੇ ਲੋਕਾਂ ਦੇ ਲਈ ਹਾਈਵੇ ਖੋਲ੍ਹ ਦਿੱਤਾ ਹੈ। ਪਰਿਵਾਰ ਨੇ ਅੰਮ੍ਰਿਤਸਰ ਪਠਾਨਕੋਟ ਦਰਅਸਲ ਹਾਈਵੇ ਜਾਮ ਕਰ ਦਿੱਤਾ ਸੀ ਤੇ ਹਾਈਵੇ ਜਾਮ ਹੋਣ ਦੇ ਕਾਰਨ ਰਾਹਗੀਰਾਂ ਲੋਕਾਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਇਸ ਦੇ ਵਿਚਾਲੇ ਪੁਲਿਸ ਦੇ ਅਧਿਕਾਰੀ ਮੌਕੇ ਤੇ ਪਹੁੰਚਦੇ ਨੇ, ਪਰਿਵਾਰ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਚ ਪਰਿਵਾਰ ਦੇ ਨਾਲ ਸਹਿਮਤੀ ਬਣ ਗਈ ਹੈ। ਸਹਿਮਤੀ ਬਣਨ ਦੇ ਬਾਅਦ ਧਰਨੇ ਨੂੰ ਚੁੱਕ ਲਿਆ ਗਿਆ, ਕਿਉਂਕਿ ਪਰਿਵਾਰ ਦੇ ਵੱਲੋਂ ਲਗਾਤਾਰ ਮੁਲਜ਼ਮਾਂ ਦੇ ਕਾਤਲਾਂ ਦੀ ਗ੍ਰਿਫਤਾਰੀ ਦੀ ਮੰਗ ਕੀਤੀ ਜਾ ਰਹੀ ਹੈ, ਕਿਉਂਕਿ ਅਜੇ ਤੱਕ ਜਿਹੜੇ ਮੁਲਜ਼ਮਾਂ ਦੇ ਵੱਲੋਂ ਇਹ ਪੂਰੇ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਉਹ ਅਜੇ ਤੱਕ ਪੁਲਿਸ ਦੀ ਗ੍ਰਿਫਤ ਵਿੱਚ ਨਹੀਂ ਆਏ।
ਕੁਝ ਆਪਣੇ ਸੁਖਜਿੰਦਰ ਰੰਧਾਵਾ ਜੀ, ਉਹਨਾਂ ਦਾ ਤੇ ਹੋਰ ਦੋ ਤਿੰਨ ਬੰਦਿਆਂ ਦਾ ਨਾਂ ਆ। ਉਹਦੇ ਵਿੱਚ ਅਸੀਂ ਇਹਨਾਂ ਨੂੰ ਵਿਸ਼ਵਾਸ ਆ। ਮੈਂ ਇਹਨਾਂ ਨੂੰ ਜਿਹੜਾ ਰਿਸੀਵਿੰਗ ਕਰਕੇ ਨੰਬਰ ਲਾ ਕੇ ਦਰਖਾਸਤ ਦਿੱਤੀ ਇਹਦੇ ਵਕੀਲ ਨੂੰ, ਇਹ ਕੱਲ ਸੈਟੀਸਫਾਈ ਹੋਏ, ਕਿਉਂਕਿ ਇਹ ਟੈਕਨੀਕਲ ਸਾਰੀ ਇਹਨਾਂ ਨੇ ਖੁਦ ਹੀ ਦੱਸਿਆ ਵੀ ਇਹ ਟੈਕਨੀਕਲ ਟਾਈਮ ਲੱਗੇਗਾ। ਉਹ ਇਹਨਾਂ ਨੂੰ ਵਿਸ਼ਵਾਸ ਦਵਾਤਾ ਕਿ ਇਹਨਾਂ ਨੂੰ ਪੂਰੀ ਤਰ੍ਹਾਂ ਦੇ ਨਾਲ ਇਨਸਾਫ ਮਿਲੇਗਾ। ਜੋ ਵੀ ਟੈਕਨੀਕਲ ਹੋਏਗਾ ਤੇ 10-12 ਦਿਨ ਦੇ ਵਿੱਚ ਉਹਦਾ ਸਾਰਾ ਕਢਾ ਕੇ, ਜਿੰਨੇ ਵੀ ਇਹਨਾਂ ਨੇ ਨੰਬਰ ਦਿੱਤੇ ਆ, ਚਾਹੇ ਇਹਨਾਂ ਦੇ ਨੰਬਰ ਆ ਚਾਹੇ ਉਧਰ ਨੰਬਰ ਕਰਕੇ, ਉਹਨਾਂ ਦੀ ਲੋਕੇਸ਼ਨਸ ਵਗੈਰਾ ਲੈ ਕੇ ਸਾਰਾ।
ਕਿਹਦਾ ਕਿਹਦਾ ਨਾਂ ਲਿਆ ਗਿਆ ਸਰ ਇਹਨਾਂ ਵੱਲੋਂ?
ਇਹਦੇ ਵੱਲੋਂ ਫਿਲਹਾਲ ਸੁਖਜਿੰਦਰ ਰੰਧਾਵਾ ਜੀ ਦਾ, ਹੋਰ ਮੈਨੂੰ ਦੂਜੇ ਜਾਂ ਉਹਨਾਂ ਦਾ ਬੇਟਾ ਨਾਂ ਨਹੀਂ ਮੈਨੂੰ ਉਹਦਾ ਪਤਾ, ਇੱਕ ਕੋਈ ਇੱਕ ਇੱਥੋਂ ਦਾ ਮੁੰਡਾ ਆਪਣੇ ਜੈਂਤੀਪੁਰ ਦਾ, ਇਹਨਾਂ ਦੇ ਨਾਂ ਆ, ਤੇ ਦੋ ਇਹਨਾਂ ਦੇ ਪਿੰਡ ਦੇ ਹੀ ਆ, ਨਰਿੰਦਰ ਤੇ ਇੱਕ ਰਵਿੰਦਰ, ਜੋ ਵੀ ਆ ਪਿਓ ਪੁੱਤ ਹੋਏ ਨਾ, ਉਹਨਾਂ ਦਾ ਇਹਨਾਂ ਨੇ ਕੀਤਾ। ਉਹਨਾਂ ਦੇ ਨੰਬਰ ਲੈ ਕੇ, ਇਹਨਾਂ ਦੇ ਨੰਬਰ ਲੈ ਕੇ, ਉਹਨਾਂ ਦੀ ਜੋ ਟੈਕਨੀਕਲ ਹੈ ਉਹ ਉਹਦੇ ਤੇ ਆਪਾਂ ਕਾਰਵਾਈ ਕਰ।
ਇਹ ਕੀ ਮੰਗ ਕਰਦੇ ਉਹਨਾਂ ਖਿਲਾਫ ਕਾਰਵਾਈ ਕੀਤੀ ਜਾਵੇ?
ਨਹੀਂ, ਉਹ ਇਹਨਾਂ ਨੇ ਕੱਲ ਜਿਹੜੀ ਹੈ ਤੁਹਾਨੂੰ ਦੱਸਿਆ ਸੀ ਵੀ ਇਹ ਤੁਸੀਂ ਆਪਣੀ ਤਫਤੀਸ਼, ਆਪਣੇ ਇਨਕੁਆਇਰੀ ਕਰਨ ਤੋਂ ਬਾਅਦ ਸਾਨੂੰ ਇਨਸਾਫ ਦਵਾਇਆ ਜਾਵੇ।
ਕਾਗਜ਼ ਦਾ ਹੋਇਆ ਜੀ, ਸਾਨੂੰ ਕਾਗਜ਼ ਦੇ ਦਿੱਤਾ ਵਾ ਉਹਨਾਂ ਨੇ।
ਅੱਛਾ ਜੀ।
ਇਸ ਚੀਜ਼ ਤੇ ਆਹ ਚੀਜ਼ ਦੇ ਨਾਲ ਸਾਨੂੰ ਵਿਸ਼ਵਾਸ ਦਿਵਾਤਾ ਵੀ ਇਹ ਚੀਜ਼ ਜਾਓ, ਆਪਾਂ ਚੱਲੇ ਆ, ਬਸ ਖਤਮ ਗੱਲ ਆ।
ਹਾਂ
ਤੇ ਆਹ ਚੀਜ਼ ਜਿਹੜੀ ਹੈ ਨਾ,
ਵੀ ਅਸੀਂ ਇੰਨੇ ਦਿਨਾਂ ਦੇ
ਹਾਂ,
ਇਹਦੇ ਨਾਲ ਸਾਨੂੰ ਵਿਸ਼ਵਾਸ ਦਿਵਾਤਾ ਵੀ ਜਾਓ ਤੇ ਕਾਰਵਾਈ ਹੋਊਗੀ 15 ਦਿਨਾਂ ਵਿੱਚ, ਤੁਹਾਡਾ ਸਾਰਾ ਕੁਝ ਤੁਹਾਨੂੰ ਸਬੂਤ ਦੇਵਾਂਗੇ ਆਪਾਂ।
ਜੇ ਸਿਕਿਉਰਿਟੀ ਮਿਲੀ ਹੈ ਜੀ?
ਹਾਂਜੀ, ਮੈਨੂੰ ਇਹ ਨਹੀਂ ਮੈਨੂੰ ਅਜੇ ਪਤਾ ਇਹਦੇ।
ਕਿੰਨੀ ਸਿਕਿਉਰਿਟੀ ਮਿਲੀ? ਉਹ ਤੁਹਾਨੂੰ ਮਿਲੀ ਹੈ ਕਿ ਤੁਹਾਡੇ ਬੇਟੇ ਨੂੰ ਮਿਲੀ ਹੈ ਜੀ?
ਬੇਟਾ ਆਪਾਂ ਨੂੰ ਮਤਲਬ ਬੇਟਾ ਮੇਰਾ ਤੇ ਮੇਰੇ ਅਲੱਗ ਥੋੜੀ ਆ, ਮਾਂ ਪੁੱਤ ਹੀ ਆਪਾਂ।
ਹਾਂ,
ਆਹੋ, ਜਾਂ ਬੇਟਾ ਅਲੱਗ ਹੋਏ ਤੇ ਆਪਾਂ ਇਕੱਠੇ ਹੀ ਆ।
ਠੀਕ ਹੈ। ਤੇ ਹੁਣ ਧਰਨਾ ਖਤਮ ਕਰ ਦਿੱਤਾ ਗਿਆ ਜੀ?
ਤੇ ਆਹ ਚੀਜ਼ ਹਾਂਜੀ, ਆਪਾਂ
ਲਿਆਓ ਫਿਰ।
ਜਾਂ ਫੇਰ ਲੋੜ ਪਊਗੀ ਤੇ ਫੇਰ ਲਾਵਾਂਗੇ।
ਹੁਣ ਤੱਕ ਦੀ ਕਾਰਵਾਈ ਤੋਂ ਪੁਲਿਸ ਦੀ ਸੈਟੀਸਫਾਈ ਹੈ ਤੁਸੀਂ? ਤੁਹਾਨੂੰ
ਹੁਣ ਜਿਹੜੇ ਹਿਸਾਬ ਨਾਲ ਉਹਨਾਂ ਨੇ ਸਾਨੂੰ ਸਾਥ ਦਵਾਇਆ ਵਾ ਵੀ ਯਕੀਨ ਦਵਾਇਆ, ਉਸ ਹਿਸਾਬ ਨਾਲ ਤੇ ਸਾਨੂੰ ਸਹੀ ਲੱਗਦਾ ਵਾ।
ਹਾਂ
ਅੱਗੇ ਹੁਣ ਜੇ ਜਿਸ ਤਰ੍ਹਾਂ ਇਹ ਚੱਲਣਗੇ, ਸਹੀ ਚੱਲਣਗੇ, ਸਹੀ ਚੱਲਾਂਗੇ। ਜੇ ਬਾਅਦ ਦੇ ਵਿੱਚ ਸਾਨੂੰ ਖਰਾਬ ਕਰਦੇ ਆ, ਆਪਾਂ ਫੇਰ ਧਰਨਾ ਲਾਵਾਂਗੇ, ਆਪਾਂ ਫੇਰ ਤੁਹਾਨੂੰ ਬਿਆਨ ਦੇਵਾਂਗੇ।
ਇਹਨਾਂ ਨੇ ਸਾਨੂੰ ਕਿਹਾ ਵੀ ਸਾਨੂੰ 15 ਦਿਨ ਦਾ ਟਾਈਮ ਦਿਓ, ਹਾਈਲਾਈਟਡ ਕੇਸ ਆ, ਸਾਨੂੰ ਇਹ ਚੀਜ਼ ਤੇ ਅਸੀਂ ਇੰਟੈਲੀਜੈਂਸ ਦੀਆਂ ਟੀਮਾਂ ਵਗੈਰਾ ਸਾਰੀਆਂ ਮੰਗਾਈਆਂ ਵਾ, ਸਾਨੂੰ ਇਹ ਚੀਜ਼ 'ਚ ਟਾਈਮ ਲੱਗਣਾ ਵਾ ਤੇ ਉਹ ਸਾਨੂੰ ਓਨਾ ਟਾਈਮ ਦਿਓ।
ਹਾਂ ਹਾਂ ਹਾਂ।
ਚਲੋ ਸਾਨੂੰ ਇੱਕ ਯਕੀਨ ਦਵਾਇਆ ਵੀ ਅਸੀਂ ਤੁਹਾਡਾ ਕੰਮ ਕਰ।
ਤੁਹਾਡਾ ਕਿਹੜਾ ਰਿਸ਼ਤੇਦਾਰ ਸੀ ਤੁਹਾਡਾ?
ਮੇਰਾ ਰੀਅਲ ਬ੍ਰਦਰ ਹੈ ਕਰਨਵੀਰ ਸਿੰਘ ਤੇ ਸਿਸਟਰ ਹੈ।
ਕਰਨ।
ਤਾਂ ਇਹ ਸਭ ਦੇ ਵਿਚਾਲੇ ਜੱਗੂ ਭਗਵਾਨਪੁਰੀਆ ਗੈਂਗ ਦੀ ਪਹਿਲੀ ਪੋਸਟ ਸਾਹਮਣੇ ਹੈ ਕਿ ਸਾਨੂੰ ਕੋਈ ਗਲਤ ਨਾ ਕਹਿਣਾ, ਹੱਦ ਪਾਰ ਹੋਵੇਗੀ।
ਸਾਨੂੰ ਕੋਈ ਗਲਤ ਨਾ ਕਹਿਣਾ, ਹੁਣ ਹੱਦ ਪਾਰ ਹੋਵੇਗੀ। ਸਾਡੇ ਭਰਾ ਤੇ ਮਾਤਾ ਜੀ ਦਾ ਜੋ ਕਤਲ ਹੋਇਆ, ਗਲਤ ਹੋਇਆ। ਸਾਡੀ ਜੋ ਦੁਸ਼ਮਣੀ ਸੀ ਉਹ ਆਪਸ ਵਿੱਚ ਸੀ, ਨਾ ਕਿ ਇੱਕ ਦੂਜੇ ਦੇ ਪਰਿਵਾਰਾਂ ਨਾਲ। ਮਾਂ-ਪਿਓ ਸਾਰਿਆਂ ਦੇ ਆਮ ਲੋਕਾਂ ਵਾਂਗ ਹੁੰਦੇ ਨੇ। ਅਸੀਂ ਹਮੇਸ਼ਾ ਜਿਨ੍ਹਾਂ ਲੋਕਾਂ ਦਾ ਕਤਲ ਕੀਤਾ ਉਹ ਸਾਡੀ ਤਰ੍ਹਾਂ ਕ੍ਰਿਮੀਨਲ ਸਨ, ਨਾ ਕਿ ਆਮ ਲੋਕ। ਗੈਂਗਵਾਰ ਚੱਲਦੀ ਰਹਿੰਦੀ ਹੈ, ਪਰ ਪਰਿਵਾਰ ਨੂੰ ਟਾਰਗੇਟ ਕਰਨਾ ਗਲਤ ਹੈ। ਇਹਨਾਂ ਨੇ ਕੁਝ ਸਮਾਂ ਪਹਿਲਾਂ ਵੀ ਇੱਕ 10 ਸਾਲ ਦੇ ਬੱਚੇ ਦਾ ਕਤਲ ਕਰ ਦਿੱਤਾ ਤੇ ਬਾਅਦ ਵਿੱਚ ਮਾਫੀ ਮੰਗ ਲਈ। ਅਸੀਂ ਕਦੇ ਕਿਸੇ ਦੇ ਪਰਿਵਾਰ ਦਾ ਨੁਕਸਾਨ ਨਹੀਂ ਕੀਤਾ। ਪਹਿਲਾਂ ਵੀ ਸਾਡੇ ਭਰਾਵਾਂ ਦੇ ਕਤਲ ਹੋਏ ਅਤੇ ਅਸੀਂ ਬਦਲੇ ਵੀ ਲਏ। ਅੱਜ ਸਾਡਾ ਭਰਾ ਤੇ ਮਾਂ ਚਲੇ ਗਏ ਨੇ। ਹੁਣ ਚੈਲੰਜ ਕਰਨ ਦਾ ਟਾਈਮ ਨਹੀਂ ਹੈ। ਉਸ ਮਾਂ ਨੇ ਮੇਰੇ ਲਈ ਬਹੁਤ ਤੰਗੀ ਦੇਖੀ, ਮੈਂ ਉਸ ਦਾ ਦੇਣਾ ਕਦੇ ਨਹੀਂ ਦੇ ਸਕਦਾ। ਅੱਜ ਮੈਂ ਆਪਣੇ ਪਿਓ ਨੂੰ ਵੀ ਯਾਦ ਕਰ ਰਿਹਾ ਹਾਂ। ਸਾਨੂੰ ਕੋਈ ਗਲਤ ਨਾ ਕਹਿਣਾ, ਹੁਣ ਹੱਦ ਪਾਰ ਹੋਵੇਗੀ।
ਰੁਖ ਕਰਾਂਗੇ ਅਗਲੀ ਖਬਰ ਦਾ। ਪ੍ਰਧਾਨ ਮੰਤਰੀ ਮੋਦੀ ਨੇ ਸ਼ੁਭਾਂਸ਼ੂ ਸ਼ੁਕਲਾ ਦੇ ਨਾਲ ਗੱਲ ਕੀਤੀ ਹੈ। ISS ਦੇ ਵਿੱਚ ਮੌਜੂਦ ਸ਼ੁਭਾਂਸ਼ੂ ਸ਼ੁਕਲਾ ਦੇ ਨਾਲ ਗੱਲਬਾਤ ਕੀਤੀ ਗਈ। 14 ਦਿਨ ਦੀ ਦਰਅਸਲ ਪੁਲਾੜ ਯਾਤਰਾ ਤੇ ਨੇ ਸ਼ੁਭਾਂਸ਼ੂ ਸ਼ੁਕਲਾ। ਐਕਸੀਓਮ 4 ਮਿਸ਼ਨ ਤਹਿਤ ਸ਼ੁਭਾਂਸ਼ੂ ਜੋ ਕਿ ਪੁਲਾੜ ਦੇ ਵਿੱਚ ਗਏ ਨੇ। 140 ਕਰੋੜ ਦੇਸ਼ ਵਾਸੀਆਂ ਦੀਆਂ ਪ੍ਰਾਰਥਨਾਵਾਂ ਤੁਹਾਡੇ ਨਾਲ ਨੇ। ਪ੍ਰਧਾਨ ਮੰਤਰੀ ਦੇ ਵੱਲੋਂ ਇਹਨਾਂ ਸ਼ਬਦਾਂ ਦਾ ਜ਼ਿਕਰ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਸਾਨੂੰ ਸਭ ਨੂੰ ਤੁਹਾਡੀ ਵਾਪਸੀ ਦਾ ਇੰਤਜ਼ਾਰ ਹੈ।
अंतरिक्ष में भारत का परचम लहराने के लिए मैं आपको हार्दिक बधाई और शुभकामनाएं देता हूं। मैं ज्यादा समय नहीं ले रहा हूं, तो सबसे पहले तो ये बताइए, वहां सब कुशल मंगल है? आपकी तबीयत ठीक है?
जी प्रधानमंत्री जी, बहुत बहुत धन्यवाद आपकी विशेष का और 140 करोड़ मेरे देशवासियों की विशेष का। मैं यहाँ बिल्कुल ठीक हूँ, सुरक्षित हूँ, आप सबके आशीर्वाद और प्यार की वजह से। बहुत अच्छा लग रहा है, बहुत नया एक्सपीरियंस है ये और कहीं ना कहीं बहुत सारी चीज़ें ऐसी हो रही हैं जो दर्शाती हैं कि मैं और मेरे जैसे बहुत सारे लोग हमारे देश में और हमारा भारत किस दिशा में जा रहा है। ये जो मेरी यात्रा है, ये पृथ्वी से ऑर्बिट की 400 किलोमीटर तक की जो छोटी सी यात्रा है, ये सिर्फ मेरी नहीं है, मुझे लगता है कहीं ना कहीं हमारे देश की भी यात्रा है। Because जब मैं छोटा था, मैं कभी सोच नहीं पाया कि मैं एस्ट्रोनॉट बन सकता हूँ, लेकिन मुझे लगता है आपके नेतृत्व में आज का भारत ये मौका देता है और उन सपनों को साकार करने का भी मौका देता है। तो ये बहुत बड़ी उपलब्धि है मेरे लिए और मैं बहुत गर्व फील कर रहा हूँ कि मैं यहाँ पे अपने देश का प्रतिनिधित्व कर पा रहा हूँ। धन्यवाद प्रधानमंत्री जी।
शुभ, आप दूर अंतरिक्ष में है, जहां ग्रेविटी ना के बराबर है।
पर हर भारतीय देख रहा है कि आप कितने डाउन टू अर्थ है। आप जो गाजर का हलवा ले गए हैं, क्या उससे अपने साथियों को खिलाया?
जी प्रधानमंत्री जी, ये कुछ चीज़ें मैं अपने देश की खाने की लेके आया था, जैसे गाजर का हलवा, मूंग दाल का हलवा और आमरस। और मैं चाहता था कि ये बाकी भी जो मेरे साथी हैं, बाकी देशों से जो आए हैं, वो भी इसका स्वाद लें और चखें, जो भारत का जो रिच कलिनरी हमारा जो हेरिटेज है उसका एक्सपीरियंस लें। तो हम सभी ने बैठ के इसका स्वाद लिया साथ में और सबको बहुत पसंद आया। उत्सुक हैं कि कब वो नीचे आएंगे और हमारे देश आए और इनका स्वाद ले सके हमारे साथ।
शुभ परिक्रमा करना भारत की सदियों पुरानी परंपरा है। आपको तो पृथ्वी माता की परिक्रमा का सौभाग्य मिला है। अभी आप पृथ्वी के किस भाग के ऊपर से गुजर रहे होंगे?
जी प्रधानमंत्री जी, इस समय तो मेरे पास ये इंफॉर्मेशन उपलब्ध नहीं है, लेकिन थोड़ी देर पहले मैं खिड़की से, विंडो से बाहर देख रहा था तो हम लोग हवाई के ऊपर से गुजर रहे थे। और हम दिन में 16 बार परिक्रमा करते हैं, 16 सूर्योदय और 16 सनराइज और सनसेट हम देखते हैं ऑर्बिट से, और बहुत ही अचंभित कर देने वाला ये पूरा प्रोसेस है। इस परिक्रमा में, इस तेज गति में, जिस हम इस समय करीब 28,000 किलोमीटर प्रति घंटे की रफ्तार से चल रहे हैं आपसे बात करते वक्त, और ये गति पता नहीं चलती क्योंकि हम तो अंदर हैं, लेकिन कहीं ना कहीं ये गति जरूर दिखाती है कि हमारा देश कितनी गति से आगे बढ़ रहा है इस समय, कि हम यहाँ पहुंचे हैं और अब यहाँ से और आगे जाना है।
वाह।
ਰੁਖ ਕਰਾਂਗੇ ਅਗਲੀ ਖਬਰ ਦਾ। ਲਹਿਰਾ ਗਾਗਾ ਦੇ ਪਿੰਡ ਕੋਟੜਾ ਦੇ ਵਿੱਚ ਘੱਗਰ ਬ੍ਰਾਂਚ 20 ਫੁੱਟ ਦਾ ਪਾੜ ਪੈ ਗਿਆ, ਜਿਸ ਦੇ ਕਾਰਨ 25 ਤੋਂ 30 ਏਕੜ ਖੇਤਾਂ ਦੇ ਵਿੱਚ ਪਾਣੀ ਭਰ ਗਿਆ। ਇਸ ਦੌਰਾਨ ਨਰਮਾ, ਮੂੰਗੀ, ਝੋਨੇ ਦੀ ਫਸਲ ਤੇ ਮੱਕੀ ਦੀ ਫਸਲ ਨੁਕਸਾਨੀ ਗਈ ਹੈ। ਇਸ ਮੌਕੇ ਕੈਬਨਿਟ ਮੰਤਰੀ ਬਰਿੰਦਰ ਗੋਇਲ ਵੀ ਨਹਿਰ ਦਾ ਜਾਇਜ਼ਾ ਲੈਣ ਦੇ ਲਈ ਪਹੁੰਚੇ। ਮੰਤਰੀ ਬਰਿੰਦਰ ਗੋਇਲ ਨੇ ਨਹਿਰੀ ਵਿਭਾਗ ਦੇ ਅਧਿਕਾਰੀਆਂ ਤੇ ਕਰਮਚਾਰੀਆਂ ਦੇ ਨਾਲ ਗੱਲਬਾਤ ਕੀਤੀ ਤੇ ਤੁਰੰਤ ਨਹਿਰ ਦੇ ਵਿੱਚ ਪਏ ਪਾੜ ਨੂੰ ਬੰਦ ਕਰਨ ਦੇ ਹੁਕਮ ਦਿੱਤੇ।
ਦੇਖੋ, ਇਹ ਨਹਿਰ ਦੇ ਵਿੱਚ ਜਿਹੜਾ ਪਾੜ ਪਿਆ ਹੈ, ਇਹ ਇੱਕ ਦਰਖਤ ਪਹਿਲਾਂ ਗਿਰਿਆ ਹੋਇਆ ਸੀ। ਉਹ ਦਰਖਤ ਦੀਆਂ ਜੜ੍ਹਾਂ ਹਿੱਲੀਆਂ, ਕਿਉਂਕਿ ਜਦੋਂ ਵੱਡਾ ਦਰਖਤ ਕੋਈ ਗਿਰਦਾ ਹੈ ਤਾਂ ਨੇਚਰਲੀ ਜੜ੍ਹਾਂ ਦੇ ਵਿੱਚ ਉਹ ਆ ਜਾਂਦੀ ਹੈ। ਬਾਕੀ ਪਰਲੇ ਪਾਸੇ ਖਦਾਨਾਂ ਨੇ, ਖੇਤ ਨਹੀਂ ਹੈਗੇ। ਉਹ ਚੂਹਿਆਂ ਦੀ ਵੀ ਇਹਦੇ ਵਿੱਚ ਜਿਹੜੀਆਂ ਖੱਡਾਂ ਬਣਾ ਲੈਂਦੇ ਨੇ, ਉਹ ਮੇਨ ਕਾਰਨ ਬਣੇ ਆ।
ਤੇ 5:30 ਵਜੇ ਕਰੀਬ ਪਤਾ ਲੱਗਿਆ ਤੇ 5:30 ਵਜੇ ਹੀ ਸਾਡੇ ਸਾਰੇ ਅਧਿਕਾਰੀ ਸਾਹਿਬਾਨ ਉਹ ਸਵੇਰ ਤੋਂ ਇੱਥੇ ਖੜ੍ਹੇ ਨੇ ਆਪਣੀ ਨਿਗਰਾਨੀ ਦੇ ਵਿੱਚ। ਇਹ ਜਿਹੜੀ ਬਰੀਚ ਹੈ, ਇਹਨੂੰ ਪਲੱਗ ਕਰਨ ਦੇ ਲਈ ਸਾਰੀ ਕਾਰਵਾਈ ਚੱਲ ਰਹੀ ਹੈ। ਸਾਰੇ ਐਸਡੀਓ, ਜੇਈ ਤੇ ਸਾਰਾ ਜਿਹੜਾ ਅਮਲਾ ਸਾਡਾ, ਉਹ ਸਵੇਰ ਤੋਂ ਇੱਥੇ ਖੜ੍ਹੇ ਨੇ ਆਪਣੀ ਨਿਗਰਾਨੀ ਦੇ ਵਿੱਚ। ਇਹ ਜਿਹੜੀ ਬਰੀਚ ਹੈ, ਇਹਨੂੰ ਪਲੱਗ ਕਰਨ ਦੇ ਲਈ ਸਾਰੀ ਕਾਰਵਾਈ ਚੱਲ ਰਹੀ ਹੈ।
ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਨੇ ਤਰਨਤਾਰਨ ਦੇ ਵਿੱਚ ਇੱਕ ਬੰਧੂਆ ਮਜ਼ਦੂਰ ਨੂੰ ਆਜ਼ਾਦੀ ਦਿਵਾਈ। ਉੱਤਰਾਖੰਡ ਦੇ ਲੋਕ ਸਭਾ ਸਾਂਸਦ ਅਨਿਲ ਬਾਲੂਨੀ ਦੇ ਵੱਲੋਂ ਸੋਸ਼ਲ ਮੀਡੀਆ ਦੀ ਵੀਡੀਓ ਦੇ ਜ਼ਰੀਏ ਰਾਜਪਾਲ ਦਾ ਧਿਆਨ ਇਸ ਮਾਮਲੇ ਵੱਲ ਦਿਵਾਇਆ ਗਿਆ ਸੀ, ਜਿਸ ਦੇ ਵਿੱਚ ਦਿਖਾਇਆ ਗਿਆ ਸੀ ਕਿ ਚਮੋਲੀ ਦੇ ਇੱਕ ਨੌਜਵਾਨ ਨੂੰ ਪੰਜਾਬ ਦੇ
कहाँ से आए?
नौकरी करते है पठानकोट में, पठानकोट में नौकरी करता है जी।
ਕਿਸ ਪਿੰਡ ਦੇ ਵਿੱਚ ਗਊਸ਼ਾਲਾ 'ਚ ਬੰਧਕ ਬਣਾ ਕੇ ਰੱਖਿਆ ਗਿਆ ਸੀ, ਜਿਸ ਨੂੰ ਕਿ ਹੁਣ ਰਾਜਪਾਲ ਦੇ ਆਦੇਸ਼ਾਂ ਤੇ ਛੁਡਵਾਇਆ ਗਿਆ ਤੇ ਹੁਣ ਸਾਂਸਦ ਬਲੂਨੀ ਵੱਲੋਂ ਗਵਰਨਰ ਕਟਾਰੀਆ ਦਾ ਧੰਨਵਾਦ ਕੀਤਾ ਗਿਆ ਤੇ ਗਊਸ਼ਾਲਾ ਸੰਚਾਲਕ ਦੇ ਖਿਲਾਫ ਮਾਮਲਾ ਵੀ ਦਰਜ ਕੀਤਾ ਗਿਆ।
ਅੱਛਾ, ਆ ਸੰਗ ਜੀ, ਇੱਧਰ ਦੇਖੋ, ਆ ਇਹਦਾ ਸਿਰ ਦੇਖਿਓ ਪਹਿਲਾਂ, ਠੀਕ ਹੈ ਜੀ। ਆ ਵੇਖੋ, ਉੱਤੋਂ ਲੈ ਕੇ ਥੱਲੇ ਤੱਕ ਪੈਰਾਂ ਤੱਕ ਗੋਹੇ ਨਾਲ ਲਿਬੜਿਆ। ਹੱਥ ਵਿਖਾ ਆਪਣੇ, ਹੱਥ ਵਿਖਾ ਇਹਦੇ, ਹੱਥ ਵਿਖਾ ਆਪਣੇ। ਆਹ ਹੱਥ ਦੇਖ ਲਓ ਇਹਦੇ, ਸਿਰ 'ਚ ਗੋਹਾ ਵੇਖੋ, ਵਿਖਾ ਗੋਹਾ। ਨਾ ਨਾ ਕੀ ਤੇਰਾ?
हैं?
ਨਾ ਕੀ ਤੇਰਾ? ਉਰੇ ਆ, ਉਰੇ ਛੱਡੋ। ਕੀ ਨਾਂ ਕੀ ਤੇਰਾ?
हैं?
ਕੀ ਨਾਂ ਕੀ ਤੇਰਾ?
राजेश नाम जी।
राजू, कहाँ से आए?
मैं नौकरी करते है पठानकोट में, पठानकोट में नौकरी करता है जी।
हैं? ਅੱਛਾ, ਆ ਸੰਗ ਜੀ, ਇੱਧਰ ਦੇਖੋ, ਆ ਇਹਦਾ ਸਿਰ ਦੇਖਿਓ ਪਹਿਲਾਂ, ਠੀਕ ਹੈ ਜੀ।
शहर
ਆ ਵੇਖੋ, ਉੱਤੋਂ ਲੈ ਕੇ ਥੱਲੇ ਤੱਕ ਪੈਰਾਂ ਤੱਕ ਗੋਹੇ ਨਾਲ ਲਿਬੜਿਆ। ਹੱਥ ਵਿਖਾ ਆਪਣੇ, ਹੱਥ ਵਿਖਾ ਇਹਦੇ, ਹੱਥ ਵਿਖਾ ਆਪਣੇ। ਇੱਧਰ ਦੇਖੋ ਸੰਗ ਜੀ, ਆਹ ਹੱਥ ਦੇਖ ਲਓ ਇਹਦੇ, ਸਿਰ 'ਚ ਗੋਹਾ ਵੇਖੋ, ਵਿਖਾ ਗੋਹਾ। ਨਾ ਨਾ ਕੀ ਤੇਰਾ?
है।
ਨਾ ਕੀ ਤੇਰਾ?
वो नहाते तो इधर है, नहाते।
है?
तेरा नाम की नाम ना?
अच्छा, आपका नाम क्या है?
मेरा नाम राजेश लाल जी, राजेश लाल जी, जिला चमोली, उत्तराखंड जी।
राजू, कहाँ से आए?
हाँ, धमधमा, हाँ उत्तराखंड, हाँ।
अच्छा, ओके, जिला चमोली, उत्तराखंड। तो जी आपको कहाँ से लेकर आए?
है?
जी कहाँ से लेकर आए?
ये मतलब इधर से आए
ਓਕੇ, ਇਹਦੇ ਸੰਗ ਜੀ ਦੇਖੋ, ਸਾਰੇ ਕੱਪੜਿਆਂ ਤੇ ਵੀ ਗੋਹਾ ਲੱਗਾ ਵਾ। ਮੈਂ ਮੰਨਦਾ ਵਾਂ ਕਿ ਕੰਮ ਜੇ ਇਹਨਾਂ ਦਾ ਗੋਹੇ ਵਾਲਾ ਵਾ ਤੇ ਗੋਹੇ ਨਾਲ ਬੰਦੇ ਨੇ ਮਾੜਾ ਮੋਟਾ ਲਿਬੜਨਾ ਵਾ, ਪਰ ਮਾੜਾ ਮੋਟਾ ਹੁੰਦਾ ਇਹ ਤੇ ਜੁਗਤ ਗਾਲ ਦਿੰਦੇ ਆ, ਠੀਕ ਹੈ ਜੀ। ਇਹਨਾਂ ਦੇ ਆਵਾਜ਼ ਮਾਰ, ਕਿੱਥੇ ਆਏ ਦੂਜੇ? ਕਿੰਨੇ ਬੰਦੇ ਇੱਥੇ ਇਹਨਾਂ ਕੋਲ?
हैं?
ਇਹਨਾਂ ਕੋਲ ਕਿਤਨਾ ਆਦਮੀ ਹੈ?
भाई इधर अकेले हूँ मैं, उधर उधर दो हैं आदमी बगल में जी।
ਕਿੱਧਰ? ਚਲਾ ਦਿਖਾ ਕੇ ਜਰਾ ਦਿਖਾ।
चलो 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 चलो, मैं इधर गोबर उठाता हूँ, इधर नहीं उधर।
ਨਹੀਂ ਨਹੀਂ, ਗੋਬਰ ਨਹੀਂ ਖਾਣਾ।